ਸੰਸਾਰ ਦੇ ਵਿੱਚ ਸੰਸਾਰੀ ਲੋਕ ਸਾਰਿਆਂ ਦੇ ਨਾਲੋਂ ਵੱਡੀ ਸ਼ਰਮ ਨੂੰ ਮੰਨਦੇ ਹਨ। ਜਿਹਦੇ ਪੱਲੇ ਕੋਈ ਸ਼ਰਮ ਹਯਾ ਨਹੀਂ, ਉਹ ਸੰਸਾਰ ਦੇ ਵਿੱਚ ਜਿੱਡਾ ਮਰਜ਼ੀ ਬੰਦਾ ਹੋਵੇ, ਉਸ ਦੀ ਕੋਈ ਵੀ ਇੱਜ਼ਤ ਨਹੀਂ ਹੁੰਦੀ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਲਾਲੋ ਜੀ ਨੂੰ ਕਿਹਾ ਕਿ ਨਾ ਜਿਹੜੇ ਸੰਸਾਰੀ ਲੋਕ ਸਨ ਉਹਨਾਂ ਦੇ ਪੱਲੇ ਸ਼ਰਮ ਨਹੀਂ, ਉਹ ਨਿਰਲੱਜ ਹੋ ਗਏ, ਬੇਸ਼ਰਮ ਹੋ ਗਏ। ਭਾਈ ਲਾਲੋ, ਜਿਹੜੇ ਧਰਮੀ ਲੋਕਾਂ ਦੇ ਪੱਲੇ ਧਰਮ ਰਹਿਣਾ ਸੀ, ਉਹ ਵੀ ਪਖੰਡ ਕਰਨ ਲੱਗ ਪਏ। ਤਾਂ ਤੇ ਸ਼ਰਮ ਤੇ ਧਰਮ ਇਹ ਦੋਵੇਂ ਛੁਪ ਗਏ ਹਨ। ਧਰਮੀਆਂ ਦੇ ਜੀਵਨ ਦੇ ਵਿੱਚੋਂ ਧਰਮ ਤੇ ਸੰਸਾਰੀਆਂ ਦੇ ਜੀਵਨ ਦੇ ਵਿੱਚੋਂ ਸ਼ਰਮ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਉਹਨਾਂ ਸਿੱਧਾਂ ਨੂੰ ਬਚਨ ਕਿਹਾ, ਕਹਿਣ ਲੱਗੇ ਸੱਚ ਦਾ ਜਿਹੜਾ ਚੰਦਰਮਾ ਹੈ ਨਾ, ਉਹ ਛੁਪ ਚੁੱਕਾ ਹੈ ਤੇ ਕੂੜ ਦਾ ਜਿਹੜਾ ਅੰਧਿਆਰਾ ਹੈ, ਅਗਿਆਨਤਾ, ਬੇਸ਼ਰਮਤਾ ਦਾ, ਇਸੇ ਪ੍ਰਕਾਰ ਪਖੰਡਵਾਦ ਦਾ, ਲੋਕਾਂ ਨੂੰ ਲੁੱਟਣ ਦਾ, ਇਹ ਸਾਰੇ ਸੰਸਾਰ ਦੇ ਉੱਪਰ ਫੈਲ ਗਿਆ ਹੈ, ਜੋਰੋ ਜੋਰ ਫੈਲੀ ਜਾ ਰਿਹਾ ਹੈ। ਪਰ ਅਸੀਂ ਸੰਸਾਰ ਦੇ ਵਿੱਚੋਂ ਐਸੀ ਕੋਈ ਜਗ੍ਹਾ ਭਾਲਣ ਦੇ ਵਾਸਤੇ ਤੁਰੇ ਹਾਂ ਕਿ ਜਿੱਥੇ ਅਜੇ ਵੀ ਇਹ ਜਿਹੜਾ ਸੱਚ ਹੈ, ਇਹ ਧਰਮ ਹੈ, ਇਹ ਜਿਉਂਦਾ ਹੋਵੇ। ਪਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਅਸੀਂ ਸੰਸਾਰ ਦੇ ਵਿੱਚ ਸੰਸਾਰੀਆਂ ਨੂੰ ਵੀ ਮਿਲੇ ਹਾਂ, ਧਰਮੀਆਂ ਨੂੰ ਵੀ ਮਿਲੇ ਹਾਂ, ਕਿਸੇ ਦੇ ਜੀਵਨ ਦੇ ਵਿੱਚ ਸੱਚ ਜਿਉਂਦਾ ਰਹਿ ਨਹੀਂ ਗਿਆ। ਤਾਂ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੂੰ ਸਾਰਿਆਂ ਦੇ ਨਾਲੋਂ ਵੱਡਾ ਇਸ ਸੰਸਾਰ ਦੇ ਵਿੱਚ ਕਿਹਾ ਗਿਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹਮੇਸ਼ਾ ਹੀ ਜਿਹੜਾ ਸੱਚ ਹੈ ਉਸ ਨੂੰ ਜਿਉਂਦਾ ਰੱਖਣ ਦੇ ਵਾਸਤੇ ਆਪਣੀ ਪਵਿੱਤਰ ਬਾਣੀ ਦੇ ਦੁਆਰਾ ਇਹ ਉਪਦੇਸ਼ ਦਿੱਤਾ ਹੈ। ਆਪਾਂ ਗੁਰਬਾਣੀ ਪੜ੍ਹਦੇ ਹਾਂ, ਸੱਚਾ ਓਰੈ ਸਭ ਕੋ ਉੱਪਰ ਸਾਚਾ ਆਚਾਰ। ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਕਿਹਾ ਸੱਚ ਦੇ ਨਾਲੋਂ ਸਾਰਾ ਕੁਛ ਹੀ ਥੱਲੇ ਹੈ, ਬੇਸ਼ੱਕ ਸੱਚ ਛੁਪਿਆ ਹੋਇਆ ਹੈ ਤੇ ਉਸ ਦੇ ਨਾਲੋਂ ਵੀ ਉੱਚੇ ਹਨ ਬੰਦੇ ਦਾ ਸੱਚਾ ਕਿਰਦਾਰ ਹੋਣਾ, ਬੰਦੇ ਦਾ ਸੱਚਾ ਜੀਵਨ ਹੋਣਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੂੰ ਸਾਰਿਆਂ ਦੇ ਨਾਲੋਂ ਵੱਡਾ ਕਿਹਾ ਗਿਆ ਕਿ ਉਸ ਨੇ ਸੰਸਾਰ ਦੇ ਵਿੱਚ ਜਿਹੜੀ ਸਾਰਿਆਂ ਦੇ ਨਾਲੋਂ ਵੱਡੀ ਚੀਜ਼ ਸੱਚ ਹੈ ਔਰ ਜੀਵਨ ਦਾ ਆਚਾਰ ਸੱਚਾ ਰੱਖਣਾ, ਉਸ ਦਾ ਉਪਦੇਸ਼ ਵਾਰ-ਵਾਰ ਆਪਣੀ ਪਵਿੱਤਰ ਰਸਨਾ ਦੇ ਦੁਆਰਾ ਉਪਦੇਸ਼ ਦੇ ਕਰਕੇ ਲੋਕਾਂ ਦੇ ਜੀਵਨਾਂ ਦੇ ਵਿੱਚ ਦ੍ਰਿੜ ਕਰਵਾਇਆ। ਸੋ ਮਹਾਰਾਜ ਕਿਰਪਾ ਕਰਨ, ਅਸੀਂ ਸਾਰੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਜਿਹੜੀਆਂ ਪ੍ਰਭਾਤ ਫੇਰੀਆਂ ਕੱਢ ਰਹੇ ਆ, ਇਹਨਾਂ ਦੇ ਵਿੱਚ ਜੁੜ ਮਿਲ ਬੈਠ ਰਹੇ ਆ, ਗੁਰੂ ਦੀ ਸੰਗਤ ਕਰ ਰਹੇ ਆ ਬੜੇ ਪਿਆਰ ਦੇ ਨਾਲ। ਮਹਾਰਾਜ ਕਿਰਪਾ ਕਰਨ, ਜੀਵਨ ਦੇ ਵਿੱਚ ਸੱਚ ਜਿਉਂਦਾ ਰਵੇ, ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਲੱਗੀਏ। ਫੇਰ ਵਾਰ ਪਰਿਵਾਰ ਤੋਂ ਸਾਰੇ ਦਾ ਹੀ ਧੰਨਵਾਦ ਜਿਨ੍ਹਾਂ ਨੇ ਆਈ ਹੋਈ ਸੰਗਤ ਦੀ ਸੇਵਾ ਕੀਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।